ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਲੜੀਵਾਰ ਵਿਚਾਰ ਦਾਸ ਆਪ ਜੀ ਦੇ ਸਾਹਮਣੇ ਰੱਖ ਰਿਹਾ ਹੈ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਧਾਰਮਿਕ ਜਗਤ ਦੇ ਸਾਰੇ ਧਾਰਮਿਕ ਕਰਮ ਉਤਨੇ ਚਿਰ ਤੱਕ ਨਿਸਫਲ ਨੇ ਜਿਤਨੇ ਚਿਰ ਤੱਕ ਮਨੁੱਖ ਜਪ ਨਹੀਂ ਆਰੰਭ ਕਰਦਾ। ਇੱਕ ਬਾਣੀ ਪੜ੍ਹਨੀ ਹੈ, ਇੱਕ ਬਾਣੀ ਜਪਣੀ ਹੈ। ਪੜ੍ਹਨ ਲੱਗਿਆਂ ਧਿਆਨ ਬਾਹਰ ਕਰਨਾ ਪੈਂਦਾ ਹੈ। ਪੜ੍ਹਨ ਦੀ ਵੀ ਮਹਿਮਾ ਹੈ, ਕਿਉਂਕਿ ਪੜ੍ਹੀਏ ਨਾ ਤਾਂ ਬਾਣੀ ਕੰਠ ਨਹੀਂ ਹੋ ਸਕਦੀ। ਪੜ੍ਹੀਏ ਨਾ ਤੇ ਅਰਥ ਬੋਧ ਦਾ ਨਹੀਂ ਪਤਾ ਚੱਲ ਸਕਦਾ। ਪੜ੍ਹੀਏ ਨਾ ਤੇ ਇਹ ਵੀ ਨਹੀਂ ਪਤਾ ਚੱਲਦਾ ਕਿਸ ਭਗਤ ਦੇ ਬੋਲ ਨੇ, ਕਿਹੜੇ ਪਾਤਸ਼ਾਹ ਦੇ ਬੋਲ ਨੇ। ਪਰ ਇਤਨਾ ਹੀ ਪਤਾ ਚੱਲਦਾ ਹੈ ਪਹਿਲੇ ਪਾਤਸ਼ਾਹ ਦੇ ਬੋਲ ਨੇ ਕਿ ਪੰਜਵੇਂ ਦੇ, ਕਬੀਰ ਦੇ ਬੋਲ ਨੇ ਕਿ ਨਾਮਦੇਵ ਦੇ। ਜ਼ਿਆਦਾ ਵਿਚਾਰ ਨਾਲ ਪੜ੍ਹੀਏ ਤਾਂ ਕੁਝ ਅਰਥ ਬੋਧ ਦਾ ਪਤਾ ਚੱਲ ਜਾਂਦਾ, ਜਾਂ ਬਾਰ-ਬਾਰ ਪੜ੍ਹੀਏ ਤਾਂ ਕੰਠ।